11 ਨਵੰਬਰ ਦਾ ਦਿਨ ਜਿਸ ਦਾ ਪੂਰੇ ਪੰਜਾਬ ਨੂੰ ਇੰਤਜ਼ਾਰ ਸੀਗਾ, ਕਿਉਂਕਿ ਤਰਨਤਾਰਨ ਦੇ ਵਿੱਚ ਜ਼ਿਮਨੀ ਚੋਣ ਚੱਲ ਰਹੀ ਹੈ ਤੇ ਇਸ ਦੇ ਉੱਪਰ ਪੂਰੇ ਪੰਜਾਬ ਦੀ ਨਿਗਾਹ ਬਣੀ ਹੈ। ਦੁਨੀਆ ਤੋਂ ਜਿਹੜੇ ਲੋਕ ਨੇ ਉਹ ਇਹ ਚੋਣ ਦੇਖ ਰਹੇ ਨੇ, ਕਿਉਂਕਿ ਹਰੇਕ ਪਾਰਟੀ ਦਾ ਇਹ ਦਾਅਵਾ ਹੈ ਕਿ ਜਿਹੜੀ ਇਹ ਇਲੈਕਸ਼ਨ ਹੈ ਇਸ ਨੇ 2027 ਦਾ ਮੁੱਢ ਬੱਝਣਾ ਹੈ। ਸੋ ਸੈਮੀਫਾਈਨਲ ਦਾ ਦਿਨ ਆ ਗਿਆ। ਤਸਵੀਰਾਂ ਜਿਹੜੀਆਂ ਦਿਖਾ ਰਹੇ ਹਾਂ, ਨਗਰ ਕੌਂਸਲ ਤਰਨਤਾਰਨ, ਜਿੱਥੇ ਤਿੰਨ ਬੂਥ ਲੱਗੇ ਹੋਏ ਨੇ, ਇੱਥੇ ਪੋਲਿੰਗ ਹੋ ਰਹੀ ਹੈ। ਤਕਰੀਬਨ 7 ਵਜੇ ਤੋਂ ਪੋਲਿੰਗ ਸ਼ੁਰੂ ਹੋ ਚੁੱਕੀ ਹੈ ਤੇ ਜਿਹੜੇ ਸ਼ਹਿਰੀ ਲੋਕ ਨੇ ਕਿਤੇ ਨਾ ਕਿਤੇ ਹਜੇ ਢਿੱਲੀ ਚਾਲ ਦੇ ਵਿੱਚ ਇੱਥੇ ਨਜ਼ਰ ਆ ਰਹੇ ਨੇ। ਬਹੁਤ ਘੱਟ ਗਿਣਤੀ 'ਚ ਹਜੇ VOTING ਹੋਈ ਹੈ। ਤਕਰੀਬਨ 2.5 ਘੰਟੇ ਦਾ ਸਮਾਂ ਹੋ ਚੁੱਕਿਆ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਜਿਹੜੇ ਲੋਕ ਇੱਥੇ VOTING ਕਰਨ ਲਈ ਪਹੁੰਚ ਰਹੇ ਆ, ਉਤਸ਼ਾਹ ਵੀ ਕਿੰਨਾ ਹੈ ਜੀ। ਨਮਸਕਾਰ ਜੀ, ਠੀਕ ਹੋ ਜੀ?
ਬਿਲਕੁਲ।
ਵੋਟ ਪਾ ਰਹੇ ਹੋ ਜੀ?
ਹਾਂਜੀ।
ਉਹ ਬਿਲਕੁਲ ਵੋਟ ਵੀ ਲੋਕ ਪਾ ਕੇ ਆਏ ਨੇ ਤੇ ਹੋਰ ਵੀ ਲੋਕ ਮੌਜੂਦ ਨੇ, ਗੱਲਬਾਤ ਕਰਾਂਗੇ। ਨਮਸਕਾਰ ਜੀ, ਕੀ ਨਾਮ ਹੈ ਤੁਹਾਡਾ?
ਨਮਸਕਾਰ ਜੀ, ਵਿਨੀਤਾ ਵਾਲੀਆ।
ਅੱਛਾ ਜੀ, ਕਿੱਦਾਂ ਮਾਹੌਲ ਹੈ, ਲੋਕਾਂ ਦੇ ਵਿੱਚ ਉਤਸ਼ਾਹ ਹੈਗਾ VOTING ਨੂੰ ਲੈ ਕੇ?
ਹਾਂਜੀ, ਜੈ ਸ਼੍ਰੀ ਰਾਮ। ਮੈਂ ਸ਼ਹਿਰ ਵਾਸੀਆਂ ਨੂੰ ਬੇਨਤੀ ਕਰਦੀ ਹਾਂ ਕਿ ਜੋ ਤੁਹਾਨੂੰ ਜਿਹੜਾ ਆਪਣਾ ਕੈਂਡੀਡੇਟ ਦਿਲੋਂ ਚੰਗਾ ਲੱਗਦਾ, ਤੁਸੀਂ ਉਹਨੂੰ ਚੁਣੋ, ਕਿਉਂਕਿ ਜੋ ਤੁਸੀਂ ਆਪਣੇ ਦਿਲੋਂ ਚੁੱਕਿਆ ਹੋਇਆ ਕੈਂਡੀਡੇਟ ਚੁਣੋਗੇ, ਉਹ ਤੁਹਾਡੇ ਸ਼ਹਿਰ ਦਾ ਪੂਰਾ ਵਿਕਾਸ ਕਰੇਗਾ। ਧੰਨਵਾਦ।
ਸੋ ਬਿਲਕੁਲ ਕਿਤੇ ਨਾ ਕਿਤੇ ਉਹ ਕਹਿੰਦੇ ਕਿ ਆਪਣੇ ਦਿਲੋਂ ਕੈਂਡੀਡੇਟ ਚੁਣੀਏ। ਗੱਲਬਾਤ ਕਰਾਂਗੇ। ਨਮਸਕਾਰ ਜੀ।
ਨਮਸਕਾਰ ਜੀ, ਨਮਸਕਾਰ।
ਮੈਂ ਕਿਹਾ ਜੀ, ਕਿੰਨਾ ਕੁ ਉਤਸ਼ਾਹ ਵੋਟਰਾਂ ਦੇ ਵਿੱਚ, VOTING ਹੋ ਰਹੀ ਹੈ?
ਬਹੁਤ ਉਤਸ਼ਾਹ ਮਹਾਰਾਜ, ਇਹ ਵੋਟਾਂ ਮਹਾਰਾਜ ਦੀ ਕਿਰਪਾ ਨਾਲ ਪੈਣਗੀਆਂ, ਅਮਨ ਸ਼ਾਂਤੀ ਨਾਲ ਪੈਣਗੀਆਂ। ਜੈ ਸ਼੍ਰੀ
ਕੀ ਲੱਗਦਾ ਹੈ, ਤੁਸੀਂ ਤੇ ਚਲੋ ਤਜਰਬਾ ਵੀ ਵਾਧੂ ਕੱਟਿਆ, ਤਰਨਤਾਰਨ ਦੇ ਵਿੱਚ ਕੀ ਲੱਗਦਾ ਕੰਮ ਕਿਹੜੇ ਹੋਣ ਵਾਲੇ ਪਏ ਆ?
ਸਾਰੇ ਹੀ ਕੰਮ ਹੋਣ ਵਾਲੇ ਪਏ।
ਸਾਰੇ ਪਏ ਆ।
ਬਿਲਕੁਲ, ਕੋਈ ਕੰਮ ਨਹੀਂ ਹੁੰਦਾ।
ਇੰਨੀਆਂ ਪਾਰਟੀਆਂ ਆਈਆਂ, ਸਭ ਤੋਂ ਇੰਨੀਆਂ ਉਮੀਦਾਂ ਲਾਈਆਂ।
ਕੁਛ ਨਹੀਂ, ਕੋਈ ਨਹੀਂ ਜੇ ਪਾਰਟੀ, ਕੋਈ ਪਾਰਟੀਸਪੇਟ ਨਹੀਂ ਕਰਦਾ, ਕੁਛ ਵੀ ਨਹੀਂ ਕਰਦਾ।
ਕੋਈ ਵੀ ਨਹੀਂ?
ਨਾ, ਬਿਲਕੁਲ ਕੋਈ ਪਾਰਟੀ।
ਸੋ ਬਿਲਕੁਲ, ਕੀ ਕਹਿਣਾ ਚਾਹੁੰਦੇ ਹੋ ਜੀ, VOTING ਕਰ ਰਹੇ ਹੋ ਤੁਸੀਂ?
ਹਾਂਜੀ, ਕਰ ਰਹੇ ਹਾਂ, ਜ਼ਰੂਰ ਕਰਾਂਗੇ ਜੀ।
ਅੱਛਾ, ਜਾ ਰਹੇ ਹੋ ਹਜੇ ਵੋਟ ਕਰਨ?
ਹਾਂਜੀ, ਕਰਾਂਗੇ ਵੋਟ।
ਕੀ ਲੱਗਦਾ ਹੈ, ਕਿੰਨਾ ਮੁੱਦਿਆਂ ਨੂੰ ਲੈ ਕੇ ਤਰਨਤਾਰਨ ਦਾ ਵੋਟਰ ਵੋਟ ਕਰ ਰਿਹਾ?
ਮੁੱਦੇ ਤਾਂ ਬਹੁਤ ਸਾਰੇ ਆ ਤਰਨਤਾਰਨ ਦੇ ਵਿੱਚ, ਕੋਈ ਵੀ ਕੰਮ ਵਿਕਾਸ ਨਹੀਂ ਹੋਇਆ ਅਜੇ ਤੱਕ। ਕਿੰਨੇ ਐਮਐਲਏ ਬਣੇ ਹੈਗੇ, ਕੋਈ ਵਿਕਾਸ ਨਹੀਂ ਹੋਇਆ। ਇਸ ਕਰਕੇ ਆਮ ਆਦਮੀ ਪਾਰਟੀ ਨੇ ਤਾਂ ਕੁਝ ਵਿਕਾਸ ਕੀਤਾ ਹੀ ਨਹੀਂ ਹੈਗਾ ਵੀ। ਅਸੀਂ ਚਾਹੁੰਦੇ ਹਾਂ ਕਿ ਉਹ ਪਾਰਟੀ ਆਵੇ ਜਿਹੜਾ ਸਾਡੀ ਤਰਨਤਾਰਨ ਦਾ ਵਿਕਾਸ ਕਰੇ। ਸਾਰੀਆਂ ਸਿਟੀਆਂ ਸਮਾਰਟ ਸਿਟੀਆਂ ਬਣ ਚੁੱਕੀਆਂ, ਤਰਨਤਾਰਨ ਇੱਕ ਬਹੁਤ ਪਿੱਛੇ ਹੀ ਜਾ ਰਿਹਾ ਹੈਗਾ।
ਕਹਿ ਸਕਦੇ ਹਾਂ ਨਾਰਾਜ਼ਗੀ ਵੀ ਹੈਗੀ ਹੈ ਤਰਨਤਾਰਨ ਦੇ ਲੋਕਾਂ ਦੇ ਵਿੱਚ, ਉਤਸ਼ਾਹ ਵੀ ਹੈਗਾ, ਕਿਤੇ ਨਾ ਕਿਤੇ ਲੋਕ ਆ ਵੀ ਨੇ, ਲੇਕਿਨ ਹਜੇ VOTING ਘੱਟ ਹੋ ਰਹੀ ਹੈ।
ਬਹੁਤ ਸਾਰੀ ਨਾਰਾਜ਼ਗੀ ਆ, ਸਾਨੂੰ ਸਾਰਿਆਂ ਨੂੰ ਬਹੁਤ ਸਾਰੀ ਨਾਰਾਜ਼ਗੀ ਹੈਗੀ ਆ। ਅਸੀਂ ਨਾਰਾਜ਼ਗੀ ਬਿਆਨ ਨਹੀਂ ਕਰ ਸਕਦੇ ਹੈਗੇ। ਸਾਨੂੰ ਔਰਤਾਂ ਨੂੰ ਵੀ ਬਹੁਤ ਸਾਰੀ, ਸਾਨੂੰ 1000 ਹਜ਼ਾਰ ਰੁਪਏ ਦਾ ਲਾਰਾ ਲਾ ਕੇ ਸਾਨੂੰ ਬਾਅਦ ਵਿੱਚ ਉਹਨਾਂ ਨੇ ਟਾਲ ਕੇ ਰੱਖ ਦਿੱਤਾ। ਅੱਜ ਤੱਕ 4 ਸਾਲ ਹੋ ਗਏ ਸਾਨੂੰ ਟਾਲਿਆ ਹੋਇਆ ਉਹਨਾਂ ਨੇ। ਇਹ ਬਹੁਤ ਸਾਰੀ ਸਾਨੂੰ ਨਾਰਾਜ਼ਗੀ ਹੈ।
ਭੈਣਾਂ ਗੁੱਸਾ ਕੱਢਣ ਆ ਰਹੀਆਂ ਫਿਰ ਲੱਗਦਾ।
ਬਹੁਤ ਜ਼ਿਆਦਾ ਗੁੱਸਾ ਕੱਢਦੇ ਅਸੀਂ। ਅਸੀਂ ਇਹ ਮੰਤਰੀ ਨੂੰ ਪਸੰਦ ਨਹੀਂ ਕਰਦੇ।
ਅੱਛਾ ਜੀ।
ਸਾਨੂੰ ਇਹੋ ਜਿਹਾ ਮੰਤਰੀ ਨਹੀਂ ਚਾਹੀਦਾ।
ਵੈਸੇ ਕੀ ਦੇਖਦੇ ਹੋ, 1000 ਰੁਪਿਆ ਵੀ ਚਲੋ ਹੈਗਾ, ਉਸ ਤੋਂ ਇਲਾਵਾ ਲੇਡੀਜ਼ ਨੂੰ ਕੀ ਦਿੱਕਤਾਂ ਮਹਿਸੂਸ ਹੁੰਦੀਆਂ ਹਲਕੇ ਦੇ ਵਿੱਚ? ਕੀ ਲੱਗਦਾ ਜਿਹੜੀਆਂ ਘਰ ਦੇ ਵਿੱਚ ਰਹਿਣਾ, ਜਿਹੜੀਆਂ ਹੋਮਮੇਡਸ ਹੁੰਦੀਆਂ ਨੇ, ਹਾਊਸ ਵਾਈਫਸ ਹੁੰਦੀਆਂ ਨੇ, ਕੀ ਮੁੱਦੇ ਕੀ ਹੈ, ਉਹ ਕਿਸ ਚੀਜ਼ ਨੂੰ ਵਿਜ਼ਨ ਚ ਰੱਖ ਕੇ ਵੋਟ ਕਰਨ ਜਾਂਦੀਆਂ ਨੇ?
ਨਹੀਂ, ਮੁੱਦੇ ਤਾਂ ਬਹੁਤ ਸਾਰੇ ਹੈਗੇ ਨੇ, ਔਰਤਾਂ ਵਾਸਤੇ ਤੇ ਬਹੁਤ ਮੁੱਦੇ ਆ, ਸਾਰੇ ਮੁੱਦੇ ਤੇ ਔਰਤਾਂ ਨੂੰ ਹੈਗੇ ਹੈਗੇ ਆ।
ਡਰ ਵੀ ਹੈਗਾ ਉਹ ਚੋਰੀਆਂ ਚਕਾਰੀਆਂ, ਕ੍ਰਾਈਮ ਨੂੰ ਲੈ ਕੇ ਕੀ?
ਹਾਂ, ਬਹੁਤ ਸਾਰੀਆਂ ਚੋਰੀਆਂ ਹੁੰਦੀਆਂ ਆ, ਇਹਨੂੰ ਕੋਈ ਰੋਕਥਾਮ ਲਾਇਆ ਜਾਵੇ। ਸਾਨੂੰ ਇਹੋ ਜਿਹਾ ਮੰਤਰੀ ਚਾਹੀਦਾ ਜਿਹੜਾ ਸਾਡੇ ਨਾਲ ਚੱਲੇ, ਸਾਡੇ ਵਿੱਚ ਆ ਕੇ ਵਿਚਰੇ, ਸਾਨੂੰ ਉਹ ਮੰਤਰੀ ਚਾਹੀਦਾ ਹੈਗਾ।
ਠੀਕ ਹੈ ਜੀ। ਸੋ ਬਿਲਕੁਲ ਕਿਤੇ ਨਾ ਕਿਤੇ ਮੁੱਦੇ ਬਹੁਤ ਨੇ ਤਰਨਤਾਰਨ ਦੇ, ਲੋਕਾਂ ਦਾ ਵੀ ਇਹੀ ਕਹਿਣਾ। ਸੋ ਬਿਲਕੁਲ ਤੁਹਾਨੂੰ ਇਸ ਵਕਤ ਜਿਹੜਾ ਨਗਰ ਕੌਂਸਲ ਦੇ ਵਿੱਚ ਤਿੰਨ ਬੂਥ ਲੱਗੇ, ਉਹਦੀਆਂ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ। ਲਗਾਤਾਰ ਜਿਹੜਾ ਇੱਥੇ VOTING ਹੋ ਰਹੀ ਹੈ, ਉਤਸ਼ਾਹ ਵੀ ਹੈਗਾ ਵੋਟਰਾਂ ਦੇ ਵਿੱਚ, ਕਿਤੇ ਨਾ ਕਿਤੇ ਰੋਸ਼ ਵੀ ਹੈਗਾ ਕੋਈ ਆਪਣੇ ਮੁੱਦਿਆਂ ਨੂੰ ਲੈ ਕੇ, ਇੱਕ ਚਾਅ ਵੀ ਹੁੰਦਾ, ਉਤਸ਼ਾਹ ਵੀ ਹੁੰਦਾ, ਲੇਕਿਨ ਮੁੱਦੇ ਬਹੁਤ ਸਾਰੇ ਨੇ ਤਰਨਤਾਰਨ ਦੇ, ਹਜੇ ਵਿਕਾਸ ਕਾਰਜ ਬਹੁਤ ਹੋਣ ਵਾਲੇ ਪਏ ਨੇ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਜਿਹੜੀ ਇਸ ਵਕਤ ਤੁਹਾਨੂੰ ਦਿਖਾ ਰਹੇ ਹਾਂ। ਹਜੇ ਬਹੁਤ ਵੱਡੀ ਗਿਣਤੀ 'ਚ VOTING ਨਹੀਂ ਹੋ ਰਹੀ, ਘੱਟ ਗਿਣਤੀ 'ਚ VOTING ਹੋ ਰਹੀ ਹੈ, ਲੇਕਿਨ ਤੁਸੀਂ ਇਹ ਤਸਵੀਰਾਂ ਦੇਖ ਸਕਦੇ ਹੋ। ਸਾਥੀਆਂ ਨੂੰ ਮੈਂ ਕਹੂੰਗਾ, ਬਹੁਤ ਲੰਬੀਆਂ ਕਤਾਰਾਂ ਨਹੀਂ ਹੈਗੀਆਂ ਹਜੇ, ਜਿਹੜੀ ਕਾਫੀ ਢਿੱਲੀ VOTING ਹੋ ਰਹੀ ਹੈ, ਕਿਉਂਕਿ ਸ਼ਹਿਰ ਦਾ ਇਲਾਕਾ ਹੈ, ਸ਼ਹਿਰੀ ਇਲਾਕਾ ਹੈ, ਲੋਕ ਲੇਟ ਉੱਠਦੇ ਨੇ। ਜ਼ਿਆਦਾਤਰ ਜਿਹੜੇ ਬਜ਼ੁਰਗ ਨੇ ਜਾਂ ਜਿਹੜੇ ਸ਼ਹਿਰੀ ਵਰਗ ਦੇ ਜਿਹੜੇ ਲੋਕ ਨੇ, ਜਿਨ੍ਹਾਂ ਨੇ ਕਾਰੋਬਾਰਾਂ ਤੇ ਜਾਣਾ ਜਾਂ ਜਿਹੜੇ ਪ੍ਰਾਈਵੇਟ ਮੁਲਾਜ਼ਮ ਨੇ, ਉਹ ਇੱਥੇ ਪਹਿਲਾਂ VOTING ਕਰਦੇ ਨਜ਼ਰ ਆ ਰਹੇ ਨੇ। ਸੋ ਹਜੇ ਜਿਹੜਾ ਤਕਰੀਬਨ 2.5 ਤੋਂ 3 ਘੰਟਾ ਹੋ ਚੁੱਕਿਆ ਹੈ VOTING ਹੁੰਦਿਆਂ ਨੂੰ। ਸੋ ਬਿਲਕੁਲ ਗੱਲਬਾਤ ਕਰਾਂਗੇ, ਨੌਜਵਾਨ ਵੀ ਵੋਟਾਂ ਪਾ ਕੇ ਆ ਰਹੇ ਨੇ, ਉਤਸ਼ਾਹ ਤੇ ਕਿਤੇ ਨਾ ਕਿਤੇ ਨਜ਼ਰ ਆਇਆ, ਲੇਕਿਨ ਹਜੇ ਘੱਟ ਲੋਕ ਨੇ ਜਿਹੜੇ ਵੋਟ ਪਾ ਕੇ ਆ ਰਹੇ ਨੇ, ਉਹਨਾਂ ਤੋਂ ਉਤਸ਼ਾਹ ਨਜ਼ਰ ਆਇਆ, ਲੇਕਿਨ ਘੱਟ ਗਿਣਤੀ 'ਚ VOTING ਹੋ ਰਹੀ ਹੈ। ਗੱਲਬਾਤ ਕਰਾਂਗੇ, ਨੌਜਵਾਨ ਸਾਹਮਣੇ ਆ ਰਹੇ ਆ। ਨਮਸਕਾਰ ਬਾਈ ਜੀ, ਠੀਕ ਹੋ ਜੀ?
ਸਰ।
ਬਾਈ ਜੀ, ਨੌਜਵਾਨ ਤਰਨਤਾਰਨ ਦੇ ਕਿੰਨਾ ਮੁੱਦਿਆਂ ਨੂੰ ਲੈ ਕੇ ਵੋਟਾਂ ਕਰਨ ਜਾ ਰਹੇ ਆ?
ਸਰ, ਕਈ ਤਰ੍ਹਾਂ ਦੇ ਮੁੱਦੇ ਹੈਗੇ ਆ, ਭਾਵੇਂ ਕਰਪਸ਼ਨ ਹੋ ਗਈ, ਭਾਵੇਂ ਸਭ ਤਰ੍ਹਾਂ ਦੀ ਚੀਜ਼ਾਂ ਹੋ ਗਈਆਂ, ਨਸ਼ੇ ਹੋ ਗਏ। ਇਸ ਕਰਕੇ ਸਭ ਵੋਟ ਕਰਨਗੇ। ਇਸ ਵਾਰ ਸ਼ਾਇਦ ਮੇਰੇ ਹਿਸਾਬ ਨਾਲ ਜ਼ਿਆਦਾ ਗਿਣਤੀ 'ਚ ਵੋਟਾਂ ਹੋਣਗੀਆਂ।
ਲੱਗਦਾ ਪਰ ਹਜੇ ਲੋਕ ਘੱਟ ਨਿਕਲੇ ਆ ਘਰਾਂ ਚੋਂ VOTING ਕਰਨ।
ਹਾਂਜੀ, ਫਿਲਹਾਲ ਨਿਕਲਣਗੇ ਹੌਲੀ ਹੌਲੀ, ਪਰ ਮੈਂ ਦੇਖ ਰਿਹਾ ਕਾਫੀ ਜੋਸ਼ ਹੈ ਲੋਕਾਂ 'ਚ ਇਸ ਵਾਰ ਵੋਟਾਂ ਦਾ ਤੇ ਉਮੀਦ ਹੈ ਜ਼ਿਆਦਾ।
ਕੰਮ ਕਿੰਨੇ ਕੁ ਹੋਣ ਵਾਲੇ ਪਏ ਤਰਨਤਾਰਨ ਚ? ਕਿਉਂਕਿ ਜਿਹੜੀਆਂ ਪਾਰਟੀਆਂ ਕੰਮ ਕਰਕੇ ਗਈਆਂ, ਸੱਤਾ ਚ ਰਹੀਆਂ, ਉਹ ਕਹਿੰਦੇ ਕੰਮ ਬਹੁਤ ਕੀਤੇ ਆ, ਜਾਂ ਜਿਹੜੀਆਂ ਹੁਣ ਕਹਿੰਦੀਆਂ ਸੱਤਾ ਸਾਨੂੰ ਲਿਆਓ, ਕਹਿੰਦੇ ਕੰਮ ਬਹੁਤ ਕਰਾਂਗੇ। ਕੰਮ ਹੋ ਗਏ ਆ ਜਾਂ ਹੋਣ ਵਾਲੇ ਪਏ ਆ?
ਨਹੀਂ ਜੀ ਜੀ ਕੰਮ ਅਜੇ ਵੀ ਕਾਫੀ ਪਏ ਹੋਏ। ਤੁਹਾਨੂੰ ਮੈਂ ਦੱਸਿਆ ਜਿਸ ਤਰ੍ਹਾਂ ਨਸ਼ੇ ਨੂੰ ਲੈ ਕੇ ਇਹ ਬਹੁਤ ਤਕੜਾ ਇੱਕ ਮੁੱਦਾ ਹੈਗਾ ਤਰਨਤਾਰਨ ਦਾ ਇਹ।
ਮੁੱਦਾ ਤਰਨਤਾਰਨ ਦਾ ਹਨਾ, ਫਰੋਤੀਆਂ ਫਰੂਤੀਆਂ ਨੂੰ ਲੈ ਕੇ ਵੀ ਰੁਝਾਨ ਨੂੰ ਲੱਗਦਾ, ਤਦੇ ਸਾਰਾ ਨੈਕਸਸ ਚੱਲਦਾ ਨਾ, ਜਦੋਂ ਫਰੋਤੀਆਂ ਆਉਂਦੀਆਂ ਨੇ, ਨਸ਼ੇ ਦੇ ਸਾਰੇ ਇੰਟਰਲਿੰਕਡ ਨਿਕਲਦੇ ਆ।
ਜੀ ਜੀ, ਆਪ ਸਾਰੇ ਲਿੰਕਡ ਹੁੰਦੇ ਆ, ਤਾਂ ਕੋਈ ਹੁਣ ਤਰੱਕੀ ਕਰਨ ਤੋਂ ਵੀ ਡਰਦਾ ਕਿ ਤਰੱਕੀ ਕਰਾਂਗੇ ਨਾਲ ਕਿਤੇ ਫਿਰੌਤੀ ਦਾ ਫੋਨ ਨਾ ਆ ਜਾਏ, ਇਸ ਕਰਕੇ ਵੀ।
ਵਿਦੇਸ਼ ਜਾਣ ਦਾ ਕਿੰਨਾ ਕੁ ਰੁਝਾਨ ਹੈ ਤਰਨਤਾਰਨ ਦੇ ਯੂਥ ਦੇ ਵਿੱਚ?
ਨਹੀਂ, ਫਿਲਹਾਲ ਘਟ ਗਿਆ ਸਰ, ਜਿਸ ਤਰ੍ਹਾਂ ਜਿਸ ਤਰ੍ਹਾਂ ਹਾਂ ਜਿਸ ਜਿਸ ਤਰ੍ਹਾਂ ਕਿ ਤਰ੍ਹਾਂ ਦਾ ਆਪਣਾ ਕੈਨੇਡਾ ਤੋਂ ਆਪਾਂ ਦੇਖਦੇ ਹਾਂ ਕਿ ਜਿਹਨਾਂ ਨੂੰ ਉਹਨਾਂ ਨੇ ਬੰਦ ਕੀਤੇ, ਇਸ ਕਰਕੇ ਰੁਝਾਨ ਘਟ ਗਿਆ ਵਾ ਤੇ ਲੋਕੀ ਇੱਥੋਂ ਦੀ ਯੂਨੀਵਰਸਿਟੀ ਦੇ ਵਿੱਚ ਆਉਂਦੇ ਐਡਮਿਸ਼ਨ ਦੀ ਕੋਸ਼ਿਸ਼ ਕਰ ਰਹੇ ਨੇ।
ਹੁਣ ਤੱਕ ਠੀਕ ਹੈ ਬਾਈ ਜੀ, ਬਹੁਤ ਬਹੁਤ ਧੰਨਵਾਦ। ਸੋ ਬਿਲਕੁਲ ਨੌਜਵਾਨਾਂ ਨੇ ਜਿਹੜਾ ਵੱਡੀ ਗਿਣਤੀ 'ਚ VOTING ਕਰਨ ਦਾ ਜਿਹੜਾ ਆਪਣਾ ਉਤਸ਼ਾਹ ਦਰਸਾਇਆ, ਸੋ ਕਿਤੇ ਨਾ ਕਿਤੇ ਬਹੁਤ ਸਾਰੇ ਮੁੱਦੇ ਨੇ ਤਰਨਤਾਰਨ ਦੇ ਜਿਹਨਾਂ ਨੂੰ ਲੈ ਕੇ VOTING ਕੀਤੀ ਜਾ ਰਹੀ ਹੈ।
ਠੀਕ, ਬਹੁਤ ਬਹੁਤ ਜੀ।
ਪੁਖਤਾ ਇੰਤਜ਼ਾਮਾਤ ਵੀ ਕੀਤੇ ਗਏ ਆ। ਜੇ ਗੱਲ ਕਰੀਏ ਐਸਡੀਐਮ ਸਾਹਿਬ ਦੀਆਂ ਹਦਾਇਤਾਂ, ਡੀਸੀ ਸਾਹਿਬ ਦੀਆਂ ਹਦਾਇਤਾਂ, ਬਹੁਤ ਸਾਰੀਆਂ ਹਦਾਇਤਾਂ ਇੱਥੇ ਹੋਈਆਂ ਨੇ। 12 ਤਰੀਕੇ ਦੀਆਂ ਜਿਹੜੀਆਂ ਸੀਏਪੀਐਫ ਲੱਗੀਆਂ ਹੋਈਆਂ ਨੇ, ਸੈਂਟਰਲ ਆਰਮਡ ਪੁਲਿਸ ਫੋਰਸਿਸ। ਸੋ ਗੱਲਬਾਤ ਕਰਾਂਗੇ ਜਿਹੜੇ ਇੱਥੇ ਲੋਕ ਗਿਣਤੀ ਦੇ ਵਿੱਚ ਵੋਟਾਂ ਕਰਕੇ ਆ ਰਹੇ ਨੇ, ਜਿਹੜੇ ਵੋਟ ਪਾ ਆਏ ਨੇ। ਸੋ ਉਤਸ਼ਾਹ ਵੀ ਹੈਗਾ। ਲਗਾਤਾਰ ਤਸਵੀਰਾਂ ਜਿਹੜੀਆਂ ਸਾਂਝੀਆਂ ਕਰ ਰਹੇ ਹਾਂ, ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਕਿਤੇ ਨਾ ਕਿਤੇ ਉਹਨਾਂ ਲੋਕਾਂ ਦੇ ਨਾਲ ਵੀ ਜਿਹੜੇ ਤਰਨਤਾਰਨ ਦੇ ਲੋਕ ਨੇ ਕਿ ਕਿੰਨਾ ਮੁੱਦਿਆਂ ਲੈ ਕੇ ਵੋਟ ਕੀਤੀ ਹੈ। ਸੋ ਬਿਲਕੁਲ ਤਸਵੀਰਾਂ ਵੀ ਸਾਂਝੀਆਂ ਕੀਤੀਆਂ ਨੇ ਤੁਹਾਨੂੰ, ਆਉਣ ਵਾਲੇ ਸਮੇਂ ਦੇ ਵਿੱਚ ਵੀ ਤਸਵੀਰਾਂ ਸਾਂਝੀਆਂ ਕਰਦੇ ਰਵਾਂਗੇ, ਗੱਲਬਾਤ ਕਰਵਾਉਂਦੇ ਰਵਾਂਗੇ। ਹਰ ਇੱਕ ਤਸਵੀਰ Live Bharat ਤੋਂ ਤੁਹਾਨੂੰ ਤਰਨਤਾਰਨ ਜ਼ਿਮਨੀ ਚੋਣ ਦੀ ਮਿਲਦੀ ਰਹੇਗੀ। ਤੁਸੀਂ ਜੁੜੇ ਰਹੋ Live Bharat ਦੇ ਨਾਲ। ਮੈਂ ਹਾਂ ਦਾਨਿਸ਼ ਗੁਪਤਾ, ਕੈਮਰਾਮੈਨ ਸ਼ਾਮ ਪ੍ਰਜਾਪਤੀ ਦੇ ਨਾਲ।